ਚਾਹੀਦਾ ਕੰਗਨਾ ਰਣੌਤ ਬਹੁਤ ਨਿੰਦਣਯੋਗ ਆ, ਉਹਨੇ ਬਹੁਤ ਕੁਝ ਕੀਤਾ। ਮੈਂ ਨਹੀਂ, ਜੇ ਉਹਨੇ ਇੱਕ ਚਪੇੜ ਮਾਰੀ ਆ, ਮੇਰੇ ਵਰਗੀ ਹੁੰਦੀ ਸ਼ਾਇਦ ਮੈਂ ਦਸ ਮਾਰਦੀ, ਕਿ ਉਹ ਸਾਡੇ ਵਰਗੇ ਨੂੰ ਉਹਨਾਂ ਨੇ ਸੌ ਸੌ ਰੁਪਇਆ ਕਿਹਾ। ਚਾਹੀਦਾ ਕੰਗਨਾ ਰਣੌਤ ਬਹੁਤ ਨਿੰਦਣਯੋਗ ਆ, ਉਹਨੇ ਬਹੁਤ ਕੁਝ ਕੀਤਾ। ਮੈਂ ਨਹੀਂ, ਜੇ ਉਹਨੇ ਇੱਕ ਚਪੇੜ ਮਾਰੀ ਆ, ਮੇਰੇ ਵਰਗੀ ਹੁੰਦੀ ਸ਼ਾਇਦ ਮੈਂ ਦਸ ਮਾਰਦੀ, ਕਿ ਉਹ ਸਾਡੇ ਵਰਗੇ ਨੂੰ ਉਹਨਾਂ ਨੇ ਸੌ ਸੌ ਰੁਪਇਆ ਕਿਹਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸੀਆਈਐਸਐਫ ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਇਨਸਾਫ ਦਿਵਾਉਣ ਦੇ ਲਈ ਕਿਸਾਨ ਜਥੇਬੰਦੀਆਂ ਮੋਹਾਲੀ ਇਕੱਤਰਿਤ ਹੋ ਰਹੀਆਂ ਨੇ, ਪਰ ਗੱਲਬਾਤ ਦੇ ਲਈ ਮੇਰੇ ਵੇਲੇ ਨਾਲ ਇਸ ਵੇਲੇ ਦੀਪ ਸਿੱਧੂ ਦੇ ਧਰਮ ਦੇ ਮਾਤਾ ਮੌਜੂਦ ਨੇ, ਗੱਲਬਾਤ ਕਰ ਲੈਣਾ। ਆਂਟੀ, ਕਿਵੇਂ ਦੇਖਦੇ ਹੋ, ਅੱਜ ਕੁਲਵਿੰਦਰ ਕੌਰ ਲਈ ਇਕੱਤਰ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਦੇਖੋ, ਅਸੀਂ ਇੱਕ ਚੀਜ਼ ਨੂੰ ਇਹ ਨੋਟ ਕਰ ਰਹੇ ਹਾਂ ਕਿ ਕੁਲਵਿੰਦਰ ਕੌਰ ਔਨ ਡਿਊਟੀ ਸੀ, ਜਦ ਕਿ ਡਿਊਟੀ ਦੇ ਮੁਤਾਬਕ ਹਰ ਇੱਕ ਦਾ ਫਰਜ਼ ਹੁੰਦਾ ਹੈ ਕਿ ਉਹ ਚੈਕਿੰਗ ਜਿਹੜੀ ਕਰੀ ਜਾਂਦੀ ਆ।
ਹੂੰ ਹੂੰ ਜੀ ਹੂੰ ਹੂੰ
ਉਹ ਇੱਕ ਏਅਰਪੋਰਟ ਹੈ, ਜਦ ਕਿ ਕੰਗਨਾ ਰਣੌਤ ਨੂੰ ਉਹਨੇ ਕਿਹਾ ਗਿਆ ਕਿ ਤੁਸੀਂ ਡਿਊਟੀ ਦੇ ਦੌਰਾਨ, ਜੋ ਦੋ ਮੈਡਮਾਂ ਸੀਗੀਆਂ, ਜੋ ਅਫਸਰ ਸਨ, ਉਹਨਾਂ ਨੇ ਉਹਨੂੰ ਕਿਹਾ ਕਿ ਪਰਸ ਤੇ ਮੋਬਾਈਲ ਆਪਣਾ ਚੈੱਕ ਕਰਨ ਵਾਸਤੇ ਦਿਓ ਵੀ ਇਹ ਸਕੈਨ ਦੇ ਵਿੱਚ ਦੀ ਨਿਕਲਣਾ।
ਹੂੰ ਹੂੰ ਹੂੰ
ਕਿਉਂ ਅਸੀਂ ਵੀ ਕਿਤੇ ਵੀ ਜਾਂਦੇ, ਅੱਜ ਕੱਲ੍ਹ ਤਾਂ ਮਾਲ ਦੇ ਵਿੱਚ ਵੀ ਜਾਈਏ ਤਾਂ ਵੀ ਕਹਿੰਦੇ ਨੇ ਪਰਸ ਰੱਖੋ ਤੇ ਮਾਲ ਦੇ ਅੰਦਰ ਜਾਓ, ਅਗਲੇ ਪਾਸੇ ਹੋ ਕੇ ਆਪਣਾ ਪਰਸ ਚੁੱਕ ਲਓ।
ਹੂੰ
ਅਗਰ ਕੰਗਨਾ ਰਣੌਤ ਨੂੰ ਕੋਈ ਡਰ ਨਹੀਂ ਸੀ, ਉਹ ਆਪਣਾ ਪਰਸ ਤੇ ਮੋਬਾਈਲ ਉੱਥੇ ਰੱਖਦੀ ਆਪਣਾ ਆਰਾਮ ਨਾਲ।
ਹੂੰ
ਉਹ ਐਮਪੀ ਸੀ ਕਿ ਉਹਦੀ ਜ਼ਿੰਮੇਵਾਰੀ ਬਹੁਤ ਵੱਡੀ ਪੈ ਗਈ ਆ, ਉਹਨੇ ਹਰ ਇੱਕ ਸ਼ਬਦ ਸੋਚ ਸਮਝ ਕੇ ਬੋਲਣਾ ਹੁੰਦਾ।
ਹੂੰ ਹੂੰ
ਫਿਰ ਉਹਨੂੰ ਉਹ ਵੀ ਆਪਣਾ ਚੇਤੇ ਆ ਗਿਆ ਜਦੋਂ ਉਹਨੇ ਸਾਡੇ ਜਦੋਂ ਸਾਡੇ ਵਰਗੀਆਂ ਭੈਣਾਂ, ਅਸੀਂ ਵੀ ਖੁਦ ਮੋਰਚੇ ਤੇ ਸੀ ਦਿੱਲੀ, ਜਦੋਂ ਉਹਨਾਂ ਨੇ ਕਿਹਾ ਵੀ ਸੌ ਸੌ ਰੁਪਏ ਦੇ ਵਿੱਚ ਇਹ ਮਹਿਲਾਵਾਂ ਆਈਆਂ ਨੇ, ਜਦ ਕਿ ਉਹ ਕਿ ਮਹਿਲਾਵਾ ਸੀ, ਇੱਕ ਔਰਤ ਸੀ, ਇੱਕ ਬੇਟੀ ਸੀ ਦੇਸ਼ ਦੀ, ਉਹਦਾ ਫਰਜ਼ ਬਣਦਾ ਸੀ ਕਿ ਔਰਤ ਦੇ ਖਿਲਾਫ ਸ਼ਬਦ ਜਿਹੜੇ ਬੋਲੇ ਗਏ ਨੇ ਬਹੁਤ ਨਿੰਦਣਯੋਗ ਨੇ।
ਹੂੰ ਹੂੰ ਹੂੰ
ਉਹਨੂੰ ਚਾਹੀਦਾ ਸੀ ਕਿ ਜੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਫਾਰਮ ਕਰ ਫਾਰਮ ਪਿੱਛੇ, ਤੇ ਜਿਹੜਾ ਸਾਡਾ ਅਸੀਂ ਐਮਐਸਪੀ ਦਾ ਰੇਟ ਤੈਅ ਮੰਗ ਰਹੇ ਹਾਂ ਕਿ ਚਾਹੇ ਕੋਈ ਟਮਾਟਰ ਹੈ, ਸ਼ਿਮਲਾ ਮਿਰਚ ਹੈ, ਸਬਜ਼ੀ, ਕੋਈ ਵੀ ਸਬਜ਼ੀ ਹੈ, ਕੋਈ ਵੀ ਅਨਾਜ ਹੈ, ਉਹਦੇ ਉੱਤੇ ਵੀ ਰੇਟ ਤੈਅ ਹੋਵੇ, ਵੀ ਨਾ ਤਾਂ ਚਾਹੇ ਪੰਜ ਰੁਪਏ ਚਾਹੇ ਦਸ ਰੁਪਏ ਰੇਟ ਸਰਕਾਰ ਤੈਅ ਕਰੇ, ਵੀ ਨਾ ਤੋਂ ਨੀਚੇ ਕੋਈ ਖਰੀਦੇ, ਨਾ ਕੋਈ ਉਹਦੇ ਉੱਪਰ ਜਾ ਕੇ ਖਰੀਦੇ। ਜਿਹੜਾ ਕੋਈ ਖਰੀਦਦਾਰ ਕਰੂਗਾ ਉਹਨੇ ਕੋਈ ਦੋ ਰੁਪਈਆ ਦੋ ਰੁਪਏ, ਹਰ ਇੱਕ ਨੂੰ ਪਤਾ ਜਿਵੇਂ ਕਣਕ ਦੀ ਐਮਐਸਪੀ ਹੈ ਬਾਈ ਸੌ ਹੈ, ਸਾਢੇ ਬਾਈ ਸੌ, ਪਰ ਉਹਦੇ ਉੱਤੇ ਉਹ ਹੁੰਦਾ ਹੈ।
ਪਰ ਹੁਣ ਜੇ ਮੈਂ ਜੇ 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 ਮੈਂ ਅੱਜ ਦਾ ਜ਼ਿਕਰ ਕਰਾਂ ਤਾਂ ਜੇ ਇਨਸਾਫ ਮਾਰਚ ਕੱਢਿਆ ਜਾ ਰਿਹਾ, ਲੱਗਦਾ ਕੰਗਣਾ ਨੂੰ ਇਸ ਤੋਂ ਕੋਈ ਕੋਈ ਸੇਧ ਮਿਲੂਗੀ, ਕਿਉਂਕਿ ਤੁਸੀਂ ਵੀ ਔਰਤ ਹੋ?
ਦੇਖੋ, ਉਹਨੂੰ ਲੈਣਾ ਚਾਹੀਦਾ, ਉਹ ਜ਼ਿੰਮੇਵਾਰ ਇੱਕ ਔਰਤ ਬਣੀ ਹੈ, ਹੁਣ ਉਹਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ।
ਹੂੰ
ਦੇਖੋ, ਫਿਰ ਜਦ ਉਹਨੂੰ ਪ੍ਰੋਕ ਕੀਤਾ ਗਿਆ ਮੈਂ ਆਪਣੀ ਕੁਲਵਿੰਦਰ ਕੌਰ ਨੂੰ, ਤੇ ਹੋ ਸਕਦਾ, ਚਲੋ ਅਸੀਂ ਤਾਂ ਥੱਪੜ ਅਜੇ ਤੱਕ ਵੇਖਿਆ ਨਹੀਂ ਹੈਗਾ ਮੀਡੀਆ ਦੇ ਵਿੱਚ, ਕਿਤੇ ਵੀ ਨਹੀਂ ਹੋਇਆ, ਪਰ ਉਹ ਉਹ ਕਹਿ ਰਹੀ ਹੈ ਕਿ ਮੈਨੂੰ ਟੱਚ ਕੀਤਾ। ਹੋ ਸਕਦਾ ਉਹਨੇ ਟੱਚ ਕੀਤਾ ਹੋਵੇ ਵੀ ਸਾਈਡ ਤੇ ਹੋ ਜਾਓ ਵੀ ਤੁਸੀਂ, ਇਹ ਨਹੀਂ ਹੋ ਸਕਦਾ। ਕਿਉਂ? ਦੇਖੋ, ਇੱਕ ਜਿਹੜਾ ਜਹਾਜ਼ ਆ ਉਹਦੇ ਅੰਦਰ ਕੋਈ ਮੋਬਾਈਲ ਦੇ ਵਿੱਚ ਕੋਈ ਐਸਾ ਫਿੱਟ ਕਰਕੇ ਲੈ ਜਾਏ ਪੁਰਜਾ, ਉਹਦੇ ਵਿੱਚ ਕਿੰਨੇ ਯਾਤਰੀ ਹੁੰਦੇ, ਉਹਨਾਂ ਦੀ ਜ਼ਿੰਮੇਵਾਰੀ ਅਗਲਾ ਔਨ ਡਿਊਟੀ ਜਿਹੜੇ ਚੈਕਿੰਗ ਹੈ ਉਹਨਾਂ ਦੇ ਉੱਤੇ ਗੱਲ ਆ ਜਾਂਦੀ। ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਜਹਾਜ਼ ਦੇ ਉੱਤੇ।
ਪਰ ਕੰਗਣਾ
ਇਸੇ ਕਰਕੇ ਅਸੀਂ ਉਹ ਬੇਟੀ ਦੇ ਜਿਹੜਾ ਉਹਨੂੰ ਕਹਿੰਦੇ ਨੇ ਵੀ ਸਸਪੈਂਡ ਕੀਤਾ ਗਿਆ ਜਾਂ ਜੋ ਵੀ ਕੀਤਾ ਗਿਆ, ਉਹਦੇ ਅਸੀਂ ਹੱਕ 'ਚ ਖੜੇ ਕਿ ਉਹ ਔਨ ਡਿਊਟੀ ਸੀ, ਉਹਦਾ ਫਰਜ਼ ਸੀ ਚੈਕਿੰਗ ਕਰਨਾ, ਉਹ ਇੱਕ ਅਫਸਰ ਹੈ। ਜਦ ਫਿਰ ਉਹ ਜੇ ਇੰਨਾ ਵੀ ਨਹੀਂ ਕਰ ਸਕੇ ਕਿ ਫਿਰ ਸਾਡਾ ਇਹ ਸੰਵਿਧਾਨ ਦਾ ਕਿੱਧਰ ਜਾਏਗਾ, ਅਸੀਂ ਕਿੱਥੋਂ ਆਸ ਕਰਾਂਗੇ?
ਠੀਕ ਤਾਂ ਬਿਲਕੁਲ
ਪਰ ਇਹ ਚਾਹੀਦਾ ਕੰਗਨਾ ਰਣੌਤ ਬਹੁਤ ਨਿੰਦਣਯੋਗ ਆ, ਉਹਨੇ ਬਹੁਤ ਕੁਝ ਕੀਤਾ। ਮੈਂ ਨਹੀਂ, ਜੇ ਉਹਨੇ ਇੱਕ ਚਪੇੜ ਮਾਰੀ ਹੈ, ਮੇਰੇ ਵਰਗੀ ਹੁੰਦੀ ਸ਼ਾਇਦ ਮੈਂ ਦਸ ਮਾਰਦੀ, ਕਿ ਉਹ ਸਾਡੇ ਵਰਗਿਆਂ ਨੂੰ ਉਹਨਾਂ ਨੇ ਸੌ ਸੌ ਰੁਪਇਆ ਕਿਹਾ। ਪਰ ਅਸੀਂ ਫਿਰ ਵੀ ਕਹਿੰਦੇ ਵੀ ਉਹ ਸਾਡੀ ਧੀ ਹੈ, ਬੇਟੀ ਹੈ, ਭਾਵੇਂ ਕਿਤੇ ਦੀ ਵੀ ਹੋਵੇ। ਜਿਹੜਾ ਪੰਜਾਬ ਉਹ ਹਰ ਇੱਕ ਧੀ ਭੈਣ ਦੀ ਇੱਜ਼ਤ ਕਰਦਾ, ਅਸੀਂ ਇੱਜ਼ਤ ਕਰਦੇ ਹਾਂ, ਪਰ ਸ਼ਬਦਾਂ ਤੇ ਉਹ ਲਗਾਮ ਲਾਵੇ, ਆਪਣੀ ਜੀਭ ਤੇ ਲਗਾਮ ਲਾਵੇ। ਹੁਣ ਉਹ ਫਿਲਮ ਐਕਟਰ ਤਾਂ ਹੈ ਨਹੀਂ, ਹੁਣ ਬਹੁਤ ਵੱਡੀ ਜ਼ਿੰਮੇਵਾਰੀ ਆ, ਉਹਨੂੰ ਸੋਚ ਸਮਝ ਕੇ ਸ਼ਬਦ ਬੋਲਣੇ ਚਾਹੀਦੇ ਨੇ।
ਫਿਲਮ ਅਦਾਕਾਰ ਨਹੀਂ, ਹੁਣ ਸਾਂਸਦ ਬਣ ਚੁੱਕੇ ਨੇ। ਇਹਨਾਂ ਦਾ ਕਹਿਣਾ ਹੈ ਕਿ ਮੈਂ ਹੁੰਦੀ ਤਾਂ ਇੱਕ ਨਹੀਂ ਦਸ ਚਪੇੜਾਂ ਮਾਰ ਦਿੰਦੀ।